ਬਾਪੂ ਕਿਉਂ ਪਿੱਛੇ ਰਹਿ ਜਾਂਦਾ ਆ? ਕਿਉਂਕਿ ਮਾਂ ਆਪਣਾ ਨਾ ਪਿਆਰ ਜਤਾ ਦਿੰਦੀ ਹੈ, ਪਰ ਬਾਪੂ ਇੱਕ ਇਹੋ ਜਿਹੀ ਸ਼ਖਸੀਅਤ ਆ ਵੀ ਉਹ ਦਿਖਾਉਂਦਾ ਨਹੀਂ, ਉਹਦੇ ਚਿਹਰੇ 'ਤੇ ਚੀਜ਼ ਨਹੀਂ ਆਉਂਦੀ ਵੀ ਮੈਂ ਤੈਨੂੰ ਬੜਾ ਪਿਆਰ ਕਰਦਾ। ਉਹ ਤੁਹਾਨੂੰ ਦਿਖਾਊਗਾ ਵੀ ਮੈਂ ਤੈਨੂੰ ਬਹੁਤ ਗੁੱਸੇ 'ਚ ਆ। ਉਹ ਥੋੜ੍ਹਾ ਜਿਹਾ ਉਹਨੂੰ ਰਹਿਣਾ ਪੈਂਦਾ ਬਾਪੂ ਨੂੰ, ਹੈ ਨਾ। ਬਾਪੂ ਤੇਰੇ ਕਰਕੇ ਮੈਂ ਪੈਰਾਂ 'ਤੇ ਖਲੋ ਗਿਆ, ਤੂੰ ਸਾਈਕਲਾਂ 'ਤੇ ਕੱਟੀ ਤੇ ਮੈਂ ਗੱਡੀ ਜੋਗਾ ਹੋ ਗਿਆ। ਹਾਏ, ਇਹੋ ਜਿਹੀ ਅੱਖ ਨਹੀਂ ਹੋਣੀ ਵੀ ਜਿਹੜੀ ਇਹ ਗਾਣਾ ਸੁਣ ਕੇ ਨਾ ਰੋਈ ਹੋਵੇ। ਇਹ ਗਾਣੇ ਕਰਕੇ ਮੈਨੂੰ ਐਵੇਂ ਦੀਆਂ ਬਹੁਤ ਫੋਨ ਕਾਲਸ ਆਈਆਂ ਵੀ ਯਾਰ ਅਸੀਂ ਅਸਲੀ ਅਹਿਮੀਅਤ ਹੁਣ ਬਾਪੂ ਦੀ ਸਮਝ ਵੀ ਬਾਪੂ ਚੀਜ਼ ਕੀ ਆ।
ਸਵਾਗਤ ਹੈ, ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ। ਬਾਪੂ ਤੇਰੇ ਕਰਕੇ ਮੈਂ ਪੈਰਾਂ ਤੇ ਖਲੋ ਗਿਆ, ਹਰ ਇੱਕ ਨੇ ਇਸ ਤੇ ਰੀਲਾਂ ਵੀ ਬਣਾਈਆਂ ਤੇ ਸਟੇਟਸ ਵੀ ਲਾਏ। ਅੱਜ ਵੀ ਲੋਕ ਜਿਨ੍ਹਾਂ ਦੇ ਬਾਪ ਇਸ ਦੁਨੀਆ ਤੇ ਨੇ, ਜਿਨ੍ਹਾਂ ਦੇ ਬਾਪ ਨਹੀਂ ਹੈਗੇ, ਜਿਨ੍ਹਾਂ ਦੇ ਬਾਪ ਮਿਹਨਤਾਂ ਕਰਕੇ ਆਪਣੇ ਬੱਚਿਆਂ ਨੂੰ ਬਣਾਉਂਦੇ ਨੇ, ਉਹ ਵੀ ਲਾਉਂਦੇ ਨੇ। ਸਾਡੇ ਨਾਲ ਉਹ ਫਨਕਾਰ ਹੈ ਜਿਸਨੇ ਉਹਨਾਂ ਇੰਨੇ ਪਿਆਰੇ ਜਿਹੜੇ ਲਫ਼ਜ਼ ਸੀ ਉਹਨਾਂ ਨੂੰ ਗਾਇਆ ਆਪਦੀ ਐਡੀ ਸੋਹਣੀ ਜਿਹੜੀ ਗਾਇਕੀ ਦੇ ਨਾਲ। ਸਾਡੇ ਨਾਲ Amar Sandhu, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਵਧੀਆ ਲੱਗਿਆ ਜੇ ਗਾਣੇ ਜਦੋਂ ਲਿਖਦੇ ਹੋ ਤੁਸੀਂ।
ਸੋ ਡੇਲੀ ਪੋਸਟ ਦੇਖ ਰਹੇ ਸਾਰੇ ਸਾਡੇ ਸਰੋਤਿਆਂ ਨੂੰ ਬਹੁਤ ਸਾਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਹੈ ਜੀ। ਸੋ ਗਾਣੇ ਦੀ ਗੱਲ ਕਰੀਏ ਤਾਂ ਦੇਖੋ, ਬਾਪੂ ਤੇਰੇ ਕਰਕੇ, ਜਿਹਦੇ ਕਰਕੇ ਅੱਜ ਮੈਂ ਤੁਹਾਡੇ ਸਾਰੇ ਸਾਹਮਣੇ ਖੜਾ ਹੋਇਆ ਹਾਂ ਤੇ ਜਿਹਦੇ ਪਿਆਰ ਕਰਕੇ, ਕਿਉਂਕਿ ਇਹ ਮੈਂ ਇਕੱਲਾ ਇੱਕ ਗਾਣਾ ਨਹੀਂ ਸਮਝਦਾ, ਇੱਕ ਫੀਲਿੰਗਸ ਆ, ਹਨਾ। ਹਰੇਕ ਬੱਚੇ ਦੀਆਂ ਫੀਲਿੰਗਸ ਨੇ, ਭਾਵੇਂ ਉਹ ਧੀ ਹੋਵੇ ਭਾਵੇਂ ਉਹ ਪਿਓ ਹੋਵੇ, ਹਨਾ। ਸੋ ਧੀ ਹੋਵੇ ਪੁੱਤਰ ਹੋਵੇ, ਸਾਰਿਆਂ ਦੇ ਫੀਲਿੰਗਸ ਨੇ ਇਹ ਗਾਣਾ। ਤੇ ਮੇਰੇ ਖਿਆਲ 'ਚ ਇਹ ਇਕੱਲਾ ਗਾਣਾ ਨਹੀਂ ਹੈ, ਇਹ ਤੁਹਾਡੇ ਜਜ਼ਬਾਤ ਆ ਸਾਰਿਆਂ ਦੇ। ਸੋ ਤੁਸੀਂ ਇੱਕ ਇਹਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ ਤੇ ਮੈਨੂੰ ਇੱਕ ਸਭ ਤੋਂ ਵੱਡੀ ਖੁਸ਼ੀ ਇਹ ਹੋਈ ਆ ਗਾਣਾ ਆਉਣ ਤੋਂ ਬਾਅਦ, ਗਾਣਾ ਆਏ ਨੂੰ ਅੱਜ 5 ਸਾਲ ਹੋ ਚੁੱਕੇ ਆ, 2000 ਹਾਂ ਬਿਲਕੁਲ।
ਅੱਜ ਵੀ ਉਹਨਾਂ ਜੀਵਤ ਹੈ,
ਤੇ ਅੱਜ ਵੀ ਮੇਰੇ ਖਿਆਲ ਨਵਾਂ ਨਕੋਰ ਗਾਣਾ ਆ, ਤੁਸੀਂ ਅੱਜ ਵੀ ਸੁਣ ਲਓਗੇ, ਆਪਣੀ ਗੱਡੀਆਂ 'ਚ ਪਲੇ ਕਰ ਲਓਗੇ, ਤੁਹਾਨੂੰ ਨਵਾਂ ਹੀ ਲੱਗਣਾ ਉਹ। ਤੇ ਕੋਈ ਮੇਰੇ ਖਿਆਲ ਇਹੋ ਜਿਹੀ ਅੱਖ ਨਹੀਂ ਹੋਣੀ ਵੀ ਜਿਹੜੀ ਇਹ ਗਾਣਾ ਸੁਣ ਕੇ ਨਾ ਰੋਈ ਹੋਵੇ। ਜਿਹੜੇ ਫੀਲ ਕਰਦੇ ਆ, ਜਿਨ੍ਹਾਂ ਦੇ ਦੇਖੋ ਜਿਨ੍ਹਾਂ ਦੇ ਹੈਗੇ ਆ ਉਹ ਬਾਹਰ ਬੈਠੇ ਆ, ਹਨਾ, ਮਾਂ ਪਿਓ ਹੈਗੇ ਆ, ਉਹ ਇੰਨਾ ਫੀਲ ਕਰਦੇ, ਤੇ ਜਿਨ੍ਹਾਂ ਦੇ ਨਹੀਂ ਹੈਗੇ ਉਹ ਮੇਰੇ ਖਿਆਲ ਇਹ ਗਾਣਾ ਸੁਣ ਕੇ ਜ਼ਿਆਦਾ ਜਜ਼ਬਾਤੀ ਹੁੰਦੇ ਆ। ਉਹ ਉਸ ਜਿਹੜੀ ਚੀਜ਼ ਕਿਸੇ ਕੋਲ ਨਹੀਂ ਹੁੰਦੀ ਨਾ, ਉਹਦੀ ਅਹਿਮੀਅਤ ਉਹਨੂੰ ਜ਼ਿਆਦਾ ਹੁੰਦੀ ਆ।
ਕਿਉਂਕਿ ਮਾਵਾਂ ਤੇ ਹਮੇਸ਼ਾ ਗਾਣੇ ਲਿਖੇ ਜਾਂਦੇ ਨੇ। ਬਾਪੂ ਹਮੇਸ਼ਾ ਕਹਿੰਦੇ ਨੇ ਜਿਹੜਾ ਪਰਦੇ ਦੇ ਪਿੱਛੇ ਜਿਹੜੇ ਡਾਇਰੈਕਟਰ ਹੁੰਦੇ, ਜਿਹੜੇ ਪ੍ਰੋਡਿਊਸਰ ਹੁੰਦੇ, ਉਹ ਦਿਖਦੇ ਘੱਟ ਨੇ, ਪਰ ਬਾਪੂ ਦਾ ਜੋ ਰੋਲ ਹੁੰਦਾ, ਜੋ ਬਾਪੂ ਦਾ ਇੱਕ ਡਰ ਹੁੰਦਾ, ਉਹ ਸਾਨੂੰ।
ਇਹਦਾ ਵੀ ਇੱਕ ਰੀਜ਼ਨ ਆ, ਇਹ ਬਾਪੂ ਕਿਉਂ ਪਿੱਛੇ ਰਹਿ ਜਾਂਦਾ ਆ, ਕਿਉਂਕਿ ਮਾਂ ਆਪਣਾ ਨਾ ਪਿਆਰ ਜਤਾ ਦਿੰਦੀ ਆ ਵੀ ਮੈਂ ਤੈਨੂੰ ਪੁੱਤਰ ਬੜਾ ਪਿਆਰ ਕਰਦੀ ਆ, ਧੀਏ ਮੈਂ ਤੈਨੂੰ ਬੜਾ ਪਿਆਰ ਕਰਦੀ ਆ, ਤੇ ਉਹ ਆਪਣੇ ਐਕਸਪ੍ਰੈਸ਼ਨਸ ਦੇ ਥਰੂ ਇੱਕ ਬੱਚੇ ਨੂੰ ਜਤਾ ਦਿੰਦੀ ਆ, ਹਨਾ। ਉਹ ਸਾਰਿਆਂ ਨੂੰ ਪਤਾ ਲੱਗ ਜਾਂਦਾ ਵੀ ਇਹ ਮਾਂ ਬੜਾ ਪਿਆਰ ਕਰਦੀ ਹੈ। ਪਰ ਬਾਪੂ ਇੱਕ ਇਹੋ ਜਿਹੀ ਸ਼ਖਸੀਅਤ ਆ ਵੀ ਉਹ ਦਿਖਾਉਂਦਾ ਨਹੀਂ, ਉਹਦੇ ਚਿਹਰੇ 'ਤੇ ਚੀਜ਼ ਨਹੀਂ ਆਉਂਦੀ ਵੀ ਮੈਂ ਤੈਨੂੰ ਬੜਾ ਪਿਆਰ ਕਰਦਾ। ਉਹ ਤੁਹਾਨੂੰ ਦਿਖਾਊਗਾ ਵੀ ਮੈਂ ਤੈਨੂੰ ਬਹੁਤ ਗੁੱਸੇ 'ਚ ਆ। ਉਹ ਥੋੜ੍ਹਾ ਜਿਹਾ ਉਹਨੂੰ ਰਹਿਣਾ ਪੈਂਦਾ ਬਾਪੂ ਨੂੰ, ਹਨਾ। ਤੇ ਇਹ ਇੱਕ ਸਭ ਤੋਂ ਮਤਲਬ ਵੱਖਰੀ ਗੱਲ ਆ ਵੀ ਜੋ ਬਾਪੂ ਹੁੰਦਾ ਹੈ ਉਹ ਤੁਹਾਨੂੰ ਅਸਲ 'ਚ ਦਿਲੋਂ ਜਿੰਨਾ ਪਿਆਰ ਉਹ ਕਰਦਾ, ਮੇਰੇ ਖਿਆਲ ਉਹ ਹੋਰ ਕੋਈ ਨਹੀਂ ਕਰ ਸਕਦਾ।
ਇੱਕ ਬੜੀ ਵੱਡੀ ਹੁਣ ਗੱਲਾਂ ਵੀ ਉੱਠਦੀਆਂ ਨੇ, ਕਹਿੰਦੇ ਨੇ ਜਿਹੜੇ ਬਾਪੂ ਨਾਲ ਨਾ ਹਰ ਇੱਕ, ਜਿਵੇਂ ਚਲੋ ਤੁਸੀਂ ਵੀ ਹੋਗੇ, ਚਲੋ ਮੈਂ ਵੀ ਹਾਂ, ਬਾਪੂ ਨਾਲ ਨਾ ਜਦੋਂ ਜਿੰਦੇ ਨੇ ਜੱਫੀ ਪਾਉਣ ਨੂੰ ਕਈਆਂ ਨੂੰ ਸਾਲ ਬੀਤ ਜਾਂਦੇ ਨੇ, ਇੱਕ ਸ਼ਰਮ ਹੋ ਜਾਂਦੀ ਯਾਰ ਬਾਪੂ ਨਾਲ ਤੇ ਮਾਂ ਨੂੰ ਆਪਾਂ ਨਾਲ ਵੀ ਅੱਜ ਵੀ ਸੌ ਜਾਂਦੇ ਆ, ਆਪਾਂ ਪਿਆਰ ਨਾਲ ਪਾਰੀਆਂ ਵੀ ਕਰ ਲੈਂਦੇ, ਪਰ ਬਾਪੂ ਤੋਂ ਆਪਾਂ ਇੰਨਾ ਜ਼ਿਆਦਾ ਵੇਖ ਲਓ, ਲੋਕਾਂ ਦੇ ਅੰਦਰ ਜ਼ਿਹਨ 'ਚ ਰਹਿ ਜਾਂਦਾ, ਕਈ ਵਾਰੀ ਬਾਪੂ ਚਲੇ ਜਾਂਦੇ ਨੇ, ਉਹ ਚੀਜ਼ਾਂ ਅੰਦਰ ਹੀ ਰਹਿ ਜਾਂਦੀਆਂ ਨੇ।
ਬਿਲਕੁਲ, ਮੈਨੂੰ ਇਹ ਗਾਣਾ ਆਉਣ ਤੋਂ ਬਾਅਦ ਮੈਂ ਤੁਹਾਨੂੰ ਇੱਕ ਜਿਹੜੀ ਸੱਚੀ ਘਟਨਾ ਵਾ, ਮੇਰੇ ਨਾਲ ਕਾਲਾਂ ਬਹੁਤ ਆਈਆਂ ਮੈਨੂੰ ਐਵੇਂ ਐਵੇਂ ਦੀਆਂ ਵੀ ਯਾਰ ਭਾਜੀ ਅਸੀਂ ਤੁਹਾਡਾ ਗਾਣਾ ਸੁਣ ਕੇ ਨਾ ਸਾਨੂੰ ਵੀ ਐਂ ਵੀ ਅਸੀਂ ਨਾ ਫਾਦਰ ਦੀ ਕਹਿੰਦੇ ਰਿਸਪੈਕਟ, ਜਿਵੇਂ ਪਿੰਡਾਂ 'ਚ ਹੁੰਦਾ ਨਾ, ਬਾਪੂ ਨੂੰ ਬੁੜਾ ਕਹਿ ਕੇ ਗੱਲ ਕਰਦੇ ਆ, ਉਹ ਮੇਰਾ ਬੁੜਾ ਯਾਰ ਉਹ ਤੰਗ ਕਰਦਾ ਰਹਿੰਦਾ ਹੈ ਨਾ। ਤੇ ਕਹਿੰਦੇ ਯਾਰ ਗਾਣਾ ਸੁਣ ਕੇ ਸਾਨੂੰ ਵੈਲਿਊ ਪਤਾ ਲੱਗੀ ਵੀ ਬਾਪੂ ਹੈ ਕੀ ਯਾਰ, ਵੀ ਉਹਨੇ ਕੀਤਾ ਕੀ ਸਾਡੇ ਵਾਸਤੇ ਨਾ। ਉਹ ਜਤਾਉਂਦਾ ਨਹੀਂ ਗਾ, ਤੁਹਾਨੂੰ ਕਦੇ ਦਿਖਾਊਗਾ ਨਹੀਂ ਵੀ ਮੈਂ ਤੇਰੇ ਵਾਸਤੇ ਕਰਤਾ ਆ। ਉਹ ਕਰ ਦੂਗਾ ਤਾਂ ਤੁਹਾਨੂੰ ਪਤਾ ਵੀ ਨਹੀਂ ਲੱਗਣਾ ਕਦੋਂ ਕਰ ਗਿਆ ਤੁਹਾਡੇ ਲਈ। ਤੇ ਮੇਰੇ ਖਿਆਲ ਇਹ ਇੱਕ ਬੜਾ ਸਾਇਲੈਂਟ ਲਵ ਆ ਇਹ। ਤੁਸੀਂ ਮਤਲਬ ਇਹ ਛੇਤੀ ਨਾਲ ਕੋਈ ਨਹੀਂ ਸਮਝ ਪਾਉਂਦਾ ਜਵਾਕ, ਜਦੋਂ ਬੱਚੇ ਦੀ ਏਜ ਥੋੜ੍ਹੀ ਜਿਹੀ ਜਵਾਨੀ ਦੇ ਵਿੱਚ ਆ ਜਾਂਦਾ, ਜਦੋਂ ਸਮਝਦਾਰ ਹੋ ਜਾਂਦਾ। ਤੇ ਮੇਰੇ ਖਿਆਲ 'ਚ ਇਹ ਗਾਣੇ ਦਾ ਬੜਾ ਵੱਡਾ ਰੋਲ ਆ ਉਹਦੇ ਪਿੱਛੇ।
ਇਹ ਇੱਕ ਗਾਣੇ ਤੋਂ ਬਾਅਦ ਤੁਹਾਨੂੰ ਇੱਕ ਗੱਲ ਹੋਰ ਦੱਸਾਂਗੇ, ਇੱਕ ਗਾਣਾ, ਇਹ ਗਾਣਾ ਦੀ ਦੋ ਲਾਈਨਾਂ ਜਿਹੜੀਆਂ ਸਾਡੇ, ਉਸ ਤੋਂ ਬਾਅਦ ਤੁਹਾਨੂੰ ਇੱਕ ਗੱਲ ਹੋਰ ਦੱਸਾਂਗੇ, ਉਹ ਅਸੀਂ ਹਮੇਸ਼ਾ ਰੀਲਾਂ 'ਚ ਦੇਖਦੇ ਹਾਂ।
<laughs> ਤੇ ਇਹ ਗਾਣੇ ਕਰਕੇ ਮੈਨੂੰ ਐਵੇਂ ਦੀਆਂ ਬਹੁਤ ਫੋਨ ਕਾਲਸ ਆਈਆਂ ਵੀ ਯਾਰ ਅਸੀਂ ਅਸਲੀ ਅਹਿਮੀਅਤ ਹੁਣ ਬਾਪੂ ਦੀ ਸਮਝ ਵੀ ਬਾਪੂ ਚੀਜ਼ ਕੀ ਆ।
ਤੁਸੀਂ ਪਹਿਲਾਂ ਗਾਣਾ ਸੁਣੋ, ਮੈਂ ਤੁਹਾਨੂੰ ਇੱਕ ਗੱਲ ਸੁਣਾਉ ਵੀ ਚੀਜ਼ ਬੜੀ ਜ਼ਿਆਦਾ ਆਪਾਂ ਦੇਖਦੇ, ਤੁਸੀਂ ਵੀ ਦੇਖੀ ਹੋਣੀ ਹੈ।
ਜੀ, ਗਾਣੇ ਦੀ ਇੱਕ ਲਾਈਨ ਆ, ਬੜੀ ਬੜੀ ਪਿਆਰੀ ਗੱਲ ਆ, ਕਹਿੰਦਾ ਚਾਚੇ ਤਾਏ ਭਾਵੇਂ ਲੱਖ ਹੋਣਗੇ ਪਰ ਤੇਰੇ ਜਿਹਾ ਸਹਾਰਾ ਨਹੀਂ ਓ ਭਾਲਦਾ, ਆ ਕੱਲਾ ਕੱਲਾ ਦਿਨ ਅਹਿਸਾਨ ਮੇਰੇ ਤੇ ਲਵਲੀ ਸ਼ਦਾਈ ਜਿੰਨੇ ਸਾਲ ਦਾ, ਸੁਪਨਾ ਸੀ ਆਇਆ ਰਾਤੀ ਪਿੰਡ ਪਹੁੰਚ ਗਿਆ ਤੇ ਬੜੀ ਬੇਫਿਕਰੀ ਨਾਲ ਸੌਂ ਗਿਆ, ਬਾਪੂ ਤੇਰੇ ਕਰਕੇ ਮੈਂ ਪੈਰਾਂ ਤੇ ਖਲੋ ਗਿਆ, ਤੂੰ ਸਾਈਕਲਾਂ ਤੇ ਕੱਟੀ ਤੇ ਮੈਂ ਗੱਡੀ ਜੋਗਾ ਹੋ ਗਿਆ। ਹਾਏ।
ਇਹ ਗਾਣੇ ਤੇ ਕਈ ਦੇਖੇ ਨੇ, ਬਾਅਦ ਵਿੱਚ ਲੋਕਾਂ ਨੇ ਜੱਫੀਆਂ ਪਾ ਪਾ ਕੇ ਸ਼ੀਸ਼ੇ ਅੱਗੇ ਤੇ ਬਾਪਾ ਦੇ ਜਿਵੇਂ ਕਹਿੰਦੇ ਨਾ ਕੋਈ ਕੁੜਤੇ ਨੂੰ ਉਹ ਪਾ ਕੇ ਰੋਡੇ ਫਿਲਮ 'ਚ ਤੁਸੀਂ ਹੁਣੇ ਗਾਣਾ ਕਿ ਆਪਣਾ ਰੋਡੇ ਕਾਲਜ ਫਿਲਮ 'ਚ ਵੀ ਗਾਣਾ ਗਾਇਆ ਤੇ ਫਿਲਮ।
ਉਹ ਵੀ ਫੀਲ ਵਾਲਾ ਗਾਣਾ ਜੀ, ਉਹ ਵੀ ਜਿਹੜਾ MLA ਗਾਣਾ ਆ ਹਨਾ, ਉਹਦੇ ਵਿੱਚ ਵੀ ਬੜਾ ਫੀਲ ਆ ਗਾਣੇ ਦੇ ਵਿੱਚ। ਤੇ ਤੁਸੀਂ ਪੂਰਾ ਗਾਣਾ ਸੁਣੋਗੇ ਤਾਂ ਤੁਹਾਨੂੰ ਪਤਾ ਲੱਗੂਗਾ, ਪੂਰਾ ਗਾਣਾ ਫਿਲਮ ਦੇ ਨਾਲ ਰਿਲੇਟ ਕਰਦੇ, ਫਿਲਮ ਆਪਣੇ ਆਪ 'ਚ ਬਹੁਤ ਘੈਂਟ ਮੂਵੀ ਆ ਇਹ। ਤੇ ਮੈਂ ਸਭ ਤੋਂ ਪਹਿਲਾਂ ਹੈਪੀ ਭਾਜੀ ਹੁਣਾਂ ਨੂੰ ਬਹੁਤ ਸਾਰੀਆਂ ਵਧਾਈਆਂ ਦਿੰਦਾ ਇਸ ਕਨਸੈਪਟ ਨੂੰ ਅੱਗੇ ਲੈ ਕੇ ਆਉਣ ਵਾਸਤੇ ਹਨਾ। ਤੇ ਇਹ ਆਪਣੇ ਆਪ 'ਚ ਇੱਕ ਬੜੀ ਵੱਡੀ ਗੱਲ ਆ। ਤੇ ਮੂਵੀਆਂ ਬਹੁਤ ਐਵੇਂ ਦੀਆਂ ਕਨਸੈਪਟ ਦੀਆਂ ਆਉਂਦੀਆਂ ਨੇ, ਪਰ ਇਹ ਇੱਕ ਬਿਲਕੁਲ ਵੱਖਰੀ ਚੀਜ਼ ਆ। ਤੇ ਇਹਦੇ ਵਿੱਚ ਮੈਨੂੰ ਜਿਹੜੀ ਸਭ ਤੋਂ ਜਿਹੜੀ ਪੋਜ਼ੀਟਿਵ ਗੱਲ ਲੱਗੀ ਆ ਵੀ ਭਾਜੀ ਨੇ ਇੱਕ ਨਵੇਂ ਚਿਹਰਿਆਂ ਨੂੰ, ਜਿਹੜੇ ਨਵੇਂ ਥੀਏਟਰ ਆਰਟਿਸਟ ਨੇ ਹਨਾ, ਅਸਲ 'ਚ ਉਹ ਬੜੇ ਹੰਢੇ ਹੋਏ ਨੇ ਹਨਾ, ਤੇ ਉਹਨਾਂ ਨੂੰ ਮੌਕਾ ਦਿੱਤਾ। ਤੇ ਮੇਰੇ ਖਿਆਲ ਇਹ ਸਭ ਤੋਂ ਵੱਡੀਆਂ ਦੁਆਵਾਂ ਤਾਂ ਪਹਿਲਾਂ ਹੀ ਖੱਟ ਗਏ ਨੇ ਉਹ। ਠੀਕ ਹੈ ਜੀ।
ਚਲੋ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਅਸੀਂ ਚਾਹੁੰਦੇ ਹਾਂ ਤੁਸੀਂ ਬਾਪੂ ਵਰਗੇ ਜਿਹੜੇ ਗਾਣੇ, ਇਹਨਾਂ ਦੇ ਪੂਰੇ ਗਾਣੇ ਸਾਡੇ ਵਿਰਸੇ ਵਾਸਤੇ ਲਿਖਦੇ ਰਹੋ, ਲੋਕ ਤੁਹਾਨੂੰ ਇੰਨਾ ਹੀ ਪਿਆਰ ਦਿੰਦੇ ਹਨ।
ਯਾ ਸ਼ੋਰ, ਸ਼ੁਕਰੀਆ ਸ਼ੁਕਰੀਆ, thank you so much.
Thank you so much ਜੀ। ਸੋ ਸਾਡੇ ਨਾਲ Amar Sandhu, ਜਿਨ੍ਹਾਂ ਦਾ ਬਾਪੂ ਗਾਣਾ ਅੱਜ ਵੀ ਉਦਾਂ ਹੀ ਜੀਵਿਤ ਹੈਗਾ। ਸੋ ਜੁੜੋ ਡੇਲੀ ਪੋਸਟ ਪੰਜਾਬੀ ਨਾਲ, ਕੈਮਰਾ ਪਰਸਨ ਰਮੇਸ਼ ਦੇ ਨਾਲ ਸੰਦੀਪ ਕੰਬੋਜ, ਮੋਹਾਲੀ ਤੋਂ।